ਸੇਵਾ ਨੂੰ ਹੀ ਫਲ ਲੱਗਦਾ ਹੈ, ਸਿਮਰਨ ਨੂੰ ਫਲ ਲੱਗਦਾ ਹੈ, ਹੰਕਾਰ ਨੂੰ ਕੋਈ ਫਲ ਨਹੀਂ ਲੱਗਦਾ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਕੋਲ ਬਾਬਾ ਲਹਿਣਾ ਜੀ ਜਦੋਂ ਚੱਲ ਕੇ ਆਉਂਦੇ ਨੇ ਤਾਂ ਸੇਵਕ ਬਣ ਕੇ ਆਉਂਦੇ ਨੇ, ਕੁਝ ਲੈਣ ਆਉਂਦੇ ਨੇ, ਗੁਰੂ ਚਰਨਾਂ ਵਿੱਚ ਸਮਰਪਣ ਹੋਣ ਦੀ ਭਾਵਨਾ ਲੈ ਕੇ ਆਉਂਦੇ ਨੇ। ਉਮਰ 17 ਸਾਲ ਹੈ ਜੀ। 17 ਸਾਲਾਂ ਦੀ ਉਮਰ ਵਿੱਚ ਬਾਬਾ ਲਹਿਣਾ ਜੀ ਨੇ ਗੁਰੂ ਨਾਨਕ ਦੇ ਚਰਨ ਪਕੜ ਲਏ, ਫੜ ਲਏ। ਬਾਬਾ, ਅੱਜ ਤੋਂ ਬਾਅਦ ਮੈਂ ਤੇਰਾ ਆਂ। ਕੀ ਨਾਮ ਤੇਰਾ? ਕਹਿੰਦੇ ਲਹਿਣਾ। ਜੇ ਤੂੰ ਲੈਣ ਆਇਆ ਹੈ ਤੇ ਅਸੀਂ ਵੀ ਦੇਣ ਵਾਸਤੇ ਤਿਆਰ ਬੈਠੇ ਆਂ। ਲੈਣ ਵਾਲਾ ਹਿਰਦਾ ਚਾਹੀਦਾ ਏ, ਦੇਣ ਵਾਲਾ ਦੇਣ ਵਾਸਤੇ ਬੈਠਾ ਹੋਇਆ ਹੈ। ਦੇਣ ਵਾਲੇ ਕੋਲ ਭੰਡਾਰੇ ਬਹੁਤ ਵੱਡੇ ਨੇ, ਲੈਣ ਵਾਲੇ ਦੀ ਚੰਗੀ ਭਾਵਨਾ ਚਾਹੀਦੀ ਹੈ। ਚੰਗੀ ਭਾਵਨਾ ਹੋਵੇ ਤੇ ਬੜਾ ਕੁਝ ਲੈ ਲੈਂਦਾ ਹੈ। ਭੈੜੀ ਚ ਮਾੜੀ ਨੀਅਤ ਹੋਵੇ, ਭਰੇ ਹੋਏ ਖਜ਼ਾਨੇ ਵੀ ਬੰਦੇ ਨੂੰ ਪ੍ਰਾਪਤ ਨਹੀਂ ਜੇ ਹੁੰਦੇ। ਗੁਰੂ ਨਾਨਕ ਦੇ ਕੋਲ ਬਾਬਾ ਲਹਿਣਾ ਜੀ 17 ਸਾਲਾਂ ਦੀ ਉਮਰ ਵਿੱਚ ਚੱਲ ਕੇ ਆਉਂਦੇ।